ਮੇਰੇ ਹਸਬੈਂਡ ਦੀ ਡੈਥ ਦੋ ਹਜ਼ਾਰ ਤੇਈ, ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ ਦੋ ਹਜ਼ਾਰ ਉੱਨੀ ਚੋਂ ਆਇਆ ਸੀ ਅਹ, ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਤੇ ਅਹ, ਅਸੀਂ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ। ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ ਦੋ ਹਜ਼ਾਰ ਇੱਕੀ ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਅਮ, ਆਪਣਾ ਜਲੰਧਰ ਦੇ ਅੱਗੇ, ਤੇ ਉੱਥੇ ਇਹ ਰਿਹਾ। ਆ ਕੇ ਆਂਦੇ ਉੱਥੇ ਰਿਹਾ ਤਿੰਨ ਮਹੀਨੇ। ਤਿੰਨ ਮਹੀਨੇ ਆ ਕੇ ਇਹਨੇ ਫਿਰ ਅਹ, ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ ਤੇਈ ਚ, ਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਇਹ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਇਹ ਉਹ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦਈਏ ਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਅਹ, ਭਾਟੀਆ ਨਰਸਿੰਗ ਅਹ, ਭਾਟੀਆ ਨਿਊ ਸਾਈਕੈਟਰੀ।
ਕਿਹੜੇ ਸੰਨ ਦੀ ਗੱਲ ਹੈ?
ਇਹ ਦੋ ਹਜ਼ਾਰ ਤੇਈ ਦੀ, ਦੋ ਹਜ਼ਾਰ ਤੇਈ ਜੂਨ ਦੀ ਹੈ ਨਾ, ਦੋ ਹਜ਼ਾਰ ਤੇਈ ਅਕਤੂਬਰ ਦੀ। ਉੱਥੇ ਸੱਤ ਦਿਨ ਰਿਹਾ। ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਭਰ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ ਦੋ ਹਜ਼ਾਰ ਪੱਚੀ ਚੜ੍ਹਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਅਹ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, "ਰਾਜੇ, ਤੂੰ ਕਿਉਂ ਐਸਾ ਬੇਟਾ ਬੋਲਣਾ ਹੈ? ਸਵਾ ਸਾਲ ਤੂੰ ਬੜਾ ਠੀਕ ਰਿਹਾ।" "ਨਹੀਂ ਮਾਮਾ, ਮੇਰੀ ਐਸਾ ਹੀ ਆਦਤ ਹੈ।" ਮੈਂ ਕਿਹਾ, "ਅੱਛਾ।" ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਮੈਨੂੰ ਆਪਣਾ ਇੰਨੇ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ ਚਾਰ ਪੰਜ ਵਜੇ ਮੈਨੂੰ ਉੱਠ ਉੱਠ, ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਇਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ। ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਅਹ, ਹੈਗਾ ਨਿਊਰੋ ਦਾ ਡਾਕਟਰ, ਡਾਕਟਰ ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ, ਵਿਕਾਸ ਸ਼ਰਮਾ, ਉਹਨੂੰ ਦਿਖਾਇਆ।
ਡਾਕਟਰ ਵਿਕਾਸ।
ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਂਕ ਡ- ਭਾਟੀਆ ਹਸਪ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ਈਸੀਜੀ ਵੀ ਕੀਤੀ, ਉਹ ਵੀ ਕੀਤੀ। ਕਹਿੰਦੇ, "ਆਂਟੀ, ਸੋਚਿਆ ਨਾ ਕਰੋ, ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ।" ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਣੀਆਂ, ਡੁੱਬ ਮਰ ਐਚ ਸਰੂਪਨਖਾ ਡੁੱਬ ਮਾਰਿਆ ਇਹਦੇ 'ਚ। ਮੈਂ ਕਿਹਾ ਅੱਛਾ, ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ ਮੇਰੇ ਪਰਿ- ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿ।
ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਹੈ, ਜਿਸ ਤਰ੍ਹਾਂ ਕੋਈ ਧਰਮਸ਼ਾਲਾ ਹੁੰਦੀ ਹੈ। ਮੇਰਾ ਘਰ ਮੇਰਾ ਘਰ ਘਰ ਨਹੀਂ ਰਿਹਾ। ਸਭ ਕੁਝ ਉੱਥੇ ਸੌ ਡੇਢ ਸੌ ਬੰਦਾ, ਕੋਈ ਲੌਬੀ 'ਚ ਬੈਠਾ ਦਾ, ਕੋਈ ਮੇਰੇ ਡਰਾਇੰਗ ਰੂਮ 'ਚ ਬੈਠਾ ਦਾ, ਕੋਈ ਕਿਤੇ। ਅਸੀਂ ਦੋਨੋਂ ਦਾ ਇੱਕ ਕਮਰੇ 'ਚ ਦੁਬਕ ਕੇ ਬੈਠੇ ਰਹਿੰਦੇ ਹਾਂ। ਮੋਬਾਈਲ ਵੀ ਨਹੀਂ ਚਲਾਉਣਾ, ਕੋਈ ਰੀਲਸ ਵੀ ਨਹੀਂ ਦੇਖਣੀ, ਮੇਰੇ ਜੈ ਮਾਤਾ ਦਾ ਗਰੁੱਪ ਦੇਖੋ। ਤੇ ਇੰਨੇ ਉਹਨਾਂ ਦੇ ਵੱਡੇ ਮੇਰੇ ਜਠਾਣੀ ਹੈ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ, ਤੇ ਉਹਨਾਂ ਨੂੰ ਵੀ ਇੰਨੇ ਗਾਲਾਂ ਕੱਢੀਆਂ, ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ। ਉਹਨ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ, ਤੁਹਾਡੇ ਜਿਹੜੇ ਗੁਰੂ ਹੈਗੇ ਆ, ਉਹਨਾਂ ਨੂੰ ਗਾਲਾਂ ਗੁਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ।
ਮਾਤਾ ਜੀ, ਜਿਵੇਂ ਅਹ, ਘਰ ਦੇ ਵਿੱਚ ਸਮਾਨ ਦੀ ਤੋੜ ਤੋੜ ਭੰਨ ਕੀਤੀ, ਤੁਹਾਡੇ ਨਾਲ ਵੀ ਕਦੀ ਕੁੱਟਮਾਰ ਹੋਈ ਹੈ?
ਮੈਂ ਮ- ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉੱਠ ਉੱਠ, ਸਵੇਰੇ ਉੱਠ, ਤੇ ਮੁੱਕਾ ਮਾਰੇ ਇੱਕ ਵਾਰੀ। ਮੈਂ ਕਿਹਾ ਤੇ ਮੈਂ ਚੱਲੀ ਆਂ ਦਿਖਾਣ, ਮੇਰੇ ਨੀਲ ਪੈ ਗਿਆ।
ਮਤਲਬ ਮੇਰੇ ਬਾਂਹ ਦਰਦ। ਕਹਿੰਦਾ ਜਾ ਜਾ, ਸਾਰੀ ਪੁਲਿਸ ਮੇਰੇ ਮੈਂ ਖਰੀਦੀ ਹੋਈ ਆ ਮੈਂ।
ਮਤਲਬ ਉਹ ਕਹਿੰਦਾ ਵੀ ਮਤਲਬ ਧੱਕੇ ਨਾਲ ਪਾਵਰ ਅਟਾਰਨੀ ਸਾਈਨ ਕਰਾਏ, ਉਹਦੇ ਬਾਰੇ ਕੀ
ਨਹੀਂ ਮ- ਨਹੀਂ ਭਾਜੀ, ਮੇਰੇ ਤੇ ਆਦਮੀ ਦੀ ਡੈਥ ਹੋਈ, ਮੈਂ ਤਾਂ ਆਪਣੇ ਆਪ 'ਚ ਹੀ ਨਹੀਂ ਸੀਗੀ। ਮੈਨੂੰ ਇਹ ਦੋ ਪਹਿਲੇ ਇਹਨਾਂ ਕੋਲ ਮੇਰੀ ਪਾਵਰ ਆਫ ਅਟਾਰਨੀ ਸੀ ਮੇਰੇ ਹਸਬੈਂਡ ਦੇ ਨਾਂ ਤੇ, ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ। ਉਹ ਕਹਿੰਦੇ ਸੀ ਮੈਂ ਕੋਈ ਵੀ ਜਗ੍ਹਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲੈ ਲੈਂਦੇ ਸੀ ਆਪਣੇ। ਐਸੇ ਇਹਨਾਂ ਦੋਨਾਂ ਬੱਚਿਆਂ ਨੇ ਨਾ ਮਾਰ ਅ, ਫਰਵਰੀ ਵਿੱਚ ਨਾ ਫਰਵਰੀ ਵਿੱਚ, ਹਾਂ, ਮੇਰੇ ਛੋਟੇ ਬੇਟੇ ਦੇ ਵੱਡੇ ਨੇ ਬੇਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ, ਹੁਣ ਅ, ਮੰਮੀ ਦੇ ਨਾਂ।
ਫਿਰ ਬਾਹਰ ਜਾ ਕੇ ਇਹਨਾਂ ਦਾ ਆਪਸ 'ਚ ਹੋਇਆ, ਫਿਰ ਇਹਨੇ ਉੱਥੇ ਲੈ ਗਏ, ਪੁਲਿਸ ਆਈ, ਪੁਲਿਸ ਫਿਰ ਇਹਨਾਂ ਨੂੰ ਉੱਥੇ ਲੈ ਗਏ।
ਨਹੀਂ, ਇਹਨੇ ਕਿਹਾ ਕੀ ਤੁਹਾਨੂੰ ਆ ਕੇ, ਕੀ ਕਿਹਾ?
ਮੈਨੂੰ ਆ ਕੇ ਇਹ ਕਿਹਾ ਕਿ ਬਸ ਉਹ ਤੁਸੀਂ ਦੁਪਹਿਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ, ਸਾਈਨ ਕਰੋ ਚੈੱਕਾਂ ਤੇ ਦਿਓ ਜਿਹੜੇ ਚੈੱਕ ਸਾਈਨ ਕਰਨੇ ਆ।
ਤੁਹਾਡਾ ਬੇਟਾ ਦੱਸ ਰਿਹਾ ਸੀਗਾ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ ਦਿੱਤੀ, ਮੈਂ
ਕਿ ਬੰਦੂਕ
ਹਾਂ
ਗੋਲੀ ਮਾਰ
ਦਿਖਾ ਕੇ?
ਬੰਦੂਕ, ਹਾਂਜੀ ਹਾਂਜੀ, ਉਹ ਵੀ ਕੀਤਾ ਇਹਨੇ, ਬੰਦੂਕ ਉਹਦੀ ਜੋ ਖੋਲੀ ਗਨਮੈਨ ਦੀ।
ਹੂੰ।
ਹਾਂਜੀ, ਤੇ ਉਹਦੀ ਖੋਲ।
ਟੋਟਲ ਕਿੰਨੇ ਜਾਣੇ ਆਏ ਸੀ ਰਾਤੀ ਤੁਹਾਡੇ ਘਰ?
ਦੋ ਗਨਮੈਨ ਸੀ, ਇੱਕ ਪ੍ਰੈਸ ਰਿਪੋਰਟਰ ਸੀ, ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆਪ ਸੀ ਰਕੇਸ਼
ਨਾਮ
ਇਹ ਕਿੱਥੋਂ ਦਾ ਮਸਲਾ ਹੈ?
ਦਾ।
ਪਤਾ ਕੁਛ ਪ੍ਰੈਸ
ਔਰ
ਕਿੱਥੇ ਹੈ ਜੀ?
ਰਿਪੋਰਟਰ ਦਾ ਕੀ ਨਾਮ?
ਹਾਂਜੀ, ਇਹ ਅ, ਪਟੇਲ ਚੋਂ।
ਕਿੱਥੋਂ ਦਾ ਮਸਲਾ ਹੈ? ਕਿੱਥੇ ਹੋਇਆ ਸੀ?
ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ? ਉਹਨੇ ਵੀ ਕੁਝ ਕਿਹਾ ਤੁਹਾਨੂੰ ਆ ਕੇ ਜੀ?
ਪਟੇਲ ਅ, ਨਾ ਨਾ ਪਟੇਲ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ। ਮੈਂ ਕਈ ਵਾਰੀ ਘਰ ਦੇਖਿਆ, ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਓ ਤੇ ਉਹ ਹੁੰਦਾ ਸੀ ਉੱਥੇ। ਤੇ ਨਾਮ ਨਾਮ ਉਹਦਾ ਮੈਨੂੰ
ਮਾਤਾ ਜੀ, ਰਾਜਾ ਵੱਲੋਂ ਕਿਹਾ ਜਾਂਦਾ ਸੀ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀਆਂ ਸੀ, ਜਿਸ ਕਰਕੇ
ਨਹੀਂ ਨਹੀਂ, ਨਾਮ ਨਹੀਂ ਲਈਦਾ ਯਾਰ।
ਅਰੇ ਬੱਚੇ, ਅਹ ਦਵਾਈਆਂ ਸਿਰਫ ਭਾਟੀਆ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ ਉਹ ਹੀ ਇਹਨੂੰ ਖਵਾਉਂਦੀ ਸਾਂ ਮੈਂ,
ਮੈਂ ਡਿਪਰੈਸ਼ਨ ਚਲਾ ਗਿਆ।
ਤੁਸੀਂ ਕਦੀ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਇਹ ਪੂਜਦਾ ਹੈ, ਜੈ ਮਾਤਾ ਦੀ, ਜੈ ਮਾਤਾ ਦੀ?
ਉਹ ਹੀ ਖਵਾਉਣੀਆਂ ਸੀ।
ਕਿਹੜੀ ਮਾਤਾ ਰਾਣੀ ਨੂੰ ਪੂਜਦਾ? ਕੁਝ ਵਿਗ੍ਰਹਿ ਵਗੈਰਾ ਕਦੀ ਇਹਨਾਂ ਨੇ ਦਿਖਾਇਆ?
ਜੈ ਮਾਤਾ ਦੀ ਤੋਂ ਸ਼ੇ- ਮਾਤਾ ਸ਼ੇਰਾ, ਮੈਨੂੰ ਤੇ ਇਹਦੇ ਕਮਰੇ 'ਚ ਕੀ ਪਤਾ ਇਹਦੀ
ਇਹ ਤੇ ਸ਼ੇਰਨੀ ਵਾਲੀ ਮਾਤਾ ਜੀ ਕਹਿੰਦਾ ਨਾ।
ਸ਼ੇਰ ਵਾਲੀ।
ਕਰ- ਇਹਦੀ ਕੀ ਪਤਾ ਕਿਹੜੀ ਮਾਤਾ ਹੈਗੀ ਹੈ, ਲੇਕਿਨ ਮੈਂ ਇਹਦੇ ਕਮਰੇ 'ਚ ਕਦੀ ਅਜੇ ਤੱਕ ਪੈਰ ਨਹੀਂ ਪਾਇਆ।
ਅੱਛਾ।
ਮੈਨੂੰ ਮੈਨੂੰ ਕਹਿੰਦਾ ਜਿਹੜੀ ਤੂੰ ਚੀਜ਼ ਨੂੰ ਹੱਥ ਲਾਏਂਗੀ ਉਹ ਸ਼ੁੱਧ, ਉਹ ਸੁੱਟ ਦਿੰਦਾ ਸੀ ਬਾਹਰ।
ਪਰ ਮਾਤਾ ਜੀ, ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਆ ਜਿਹਨੂੰ ਮਾਰਦਾ ਕੁੱਟਦਾ ਹੈ, ਪਰ ਦੂਜੇ ਭਗਵਾਨਾਂ ਮਾਤਾ ਨੂੰ ਮੰਨ ਲਾਉਂਦਾ ਵਾ।
ਹਾਂਜੀ ਹਾਂਜੀ ਹਾਂ, ਬਸ ਇਹੋ ਹੀ ਨਾ, ਜੈ ਮਾਤਾ ਦੀ, ਜੈ ਮਾਤਾ।
ਬਾਹਰ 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 ਲੋਕਾਂ ਦੇ ਪੈਰੀ ਹੱਥ ਲਾਉਂਦਾ ਹੈ
ਹਾਂ ਹਾਂ, ਉਹ ਜ- ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ, ਜਿਹੜੇ ਪੂ- ਅਹ ਮਤਲਬ ਪੂੜੀਆਂ ਪਾੜੀਆਂ, ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਉਂਦਾ ਤੇ ਮੈਨੂੰ ਤਾਂ ਡੈਣ ਡੈਣ ਕਹਿੰਦਾ।
ਉਹਨਾਂ ਦੇ ਪੈਰੀ ਹੱਥ ਲਾਉਂਦੇ।
ਉਹ ਛੋਟੇ ਛੋਟੀਆਂ ਉਹ ਕੰਜਕਾਂ ਗਈਆਂ ਨਾ ਜਿਹੜੀਆਂ, ਉਹਨਾਂ ਕੋਲੋਂ ਕਹਿੰਦਾ ਅਮ, ਮੈਂ ਕਿਹਾ ਤੂੰ ਕਾਕੇ ਇੰਨੀ ਬੜੀ ਇੰਨੀ ਜ਼ੋਰ ਦੀ ਨਾ ਕਿਹਾ ਕਰ, ਚਾਰ ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਦੇ ਆ, ਤੂੰ ਮੂੰਹ ਚ ਕਿਹਾ ਕਰ। ਅਹ ਕਹਿੰਦਾ, ਜੋ ਮੇਰੇ ਕੋ ਮਾਤਾ ਰਾਣੀ ਕਾ ਨਾਮ ਨਹੀਂ ਲੈਣੇ ਦੇਤੇ, ਬੋਲੋ ਕੌਣ ਹੈ? ਬਾ- ਸਾਰੀ ਦੁਨੀਆ ਜਿਹੜੀ ਵੀ ਉੱਥੇ ਕੁੜੀ ਡੈਨ ਡੈਨ ਡੈਨ। ਉਹ ਮੇਰੇ ਕੋਲ ਵੀਡੀਓ ਵੀ ਹੈਗੀ ਸੀ, ਪਤਾ ਨਹੀਂ ਉਹ ਕਿਸ ਤਰ੍ਹਾਂ ਡਿਲੀਟ ਹੋ ਗਈ। ਮੇਰੇ
ਮਤਲਬ ਕੀ ਲੱਗਦਾ ਹੈ, ਇਹ ਸਭ ਕਿਉਂ ਕਰਨਾ ਚਾਹੁੰਦਾ ਹੈ ਇੰਨਾ ਪੈਸਾ?
ਇਹ ਫੇਮਸ ਹੋਣਾ ਚਾਹੁੰਦਾ ਹੈ ਬਸ, ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ, ਲੇਕਿਨ ਚੰਡੀਗੜ੍ਹ ਤੋਂ
ਮਾਤਾ ਜੀ-
ਚੰਡੀਗੜ੍ਹ ਰਾਜ ਕੀ ਕੀਤਾ, ਉਹ ਦੱਸੋ।
ਚੰਡੀਗੜ੍ਹ, ਮੈਂ ਕਿਹੜਾ ਚੰਡੀਗੜ੍ਹ ਦੇ ਨਾਲ ਕਹਿੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ, ਰਾਜਾ ਸੀ ਮੈਂ ਚੰਡੀਗੜ੍ਹ ਦਾ।
ਨਹੀਂ, ਕੀ ਰਾਜ ਕੀਤਾ?
ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ ਦਸ ਹਜ਼ਾਰ ਰੁਪਇਆ ਤੇ ਮੈਂ ਰਕੇਸ਼ ਤ੍ਰੇਹਨ।
ਇਹਦਾ ਅਸਲੀ ਨਾਮ ਕੀ ਹੈ ਤੇ ਉਮਰ ਕਿੰਨੀ ਹੈ? ਜਨਮ ਕਦੋਂ ਦਾ ਇਹਦਾ?
ਇਹਦਾ ਪੱਚੀ ਬਾਰਾਂ ਉੱਨੀ ਸੌ ਇਕਿਆਸੀ।
ਇਹਨੇ ਇੱਕ ਆਪਣਾ fake I D card, Aadhaar card ਬਣਾਇਆ, ਜਿਸ ਦੇ ਵਿੱਚ ਇਹਨੇ ਦੋ ਹਜ਼ਾਰ ਦਾ ਬਰਥ ਰੱਖਿਆ ਤੇ ਕਹਿੰਦਾ ਕਿ ਅ, ਮੈਂ ਮੇਰਾ ਵਿਆਹ ਹੋਣਾ ਹੈ, ਮੈਂ ਚਾਰ ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ।
ਦੋ ਹਜ਼ਾਰ।
ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਪਰ ਦੂਸਰੇ ਪਾਸੇ ਦਾ ਵਿਆਹ ਵੀ ਹੋਇਆ ਹੋਇਆ ਜੀ।
ਇਹਦਾ ਵਿਆਹ ਦੋ ਹਜ਼ਾਰ ਦਸ ਚ ਹੋਇਆ ਸੀਗਾ, ਸੱਤ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ, ਕਿਉਂਕਿ ਐਨ ਉਹਦਾ ਵੀ ਖਾਨ- ਸਾਰਾ ਪੈਸਾ ਇਹਨੇ ਖਾ ਪੀ ਛੱਡਿਆ, ਉਹਦਾ ਵੀ ਸਾਰਾ ਪੈਸਾ।
ਭਾਰਤ ਚੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ?
ਕਦੇ ਨਹੀਂ ਗਿਆ ਕਹਿੰਦੇ।
ਕਿਤੇ ਨਹੀਂ ਗਿਆ, ਸਵਾ ਸਾਲ ਡੇਢ ਸਾਲ ਕਿਤੇ ਨਹੀਂ ਗਿਆ।
ਮਾਤਾ ਜੀ,
ਇਹਦੀ ਫੈਮਿਲੀ ਚਲੀ ਗਈ ਹੈ।
ਫੈਮਿਲੀ ਕਿੱਥੇ ਰਹਿੰਦੀ ਵੀ ਰਹਿ ਰਹੀ ਹੈ?
ਕਿੰਗ ਨਾਮ ਕਿੱਥੋਂ ਆ ਗਿਆ?
ਇਹਨੇ ਆਪੇ ਬਣਾਇਆ ਤੇ ਮੈਂ ਥੋੜਾ ਪਾਇਆ ਦਾ ਨਾਮ।
ਇੱਕ ਨਵਾਂ ਆਧਾਰ ਕਾਰਡ- ਇੱਕ ਨਵਾਂ ਆਧਾਰ ਕਾਰਡ ਵੀ
ਰਾਜਾ ਡੀ ਕਿੰਗ ਦਾ।
ਪਰ ਜਿਸ ਤਰੀਕੇ ਮਾਤਾ ਜੀ ਭਗਵਾਨਾਂ ਦੀਆਂ ਬੇਅਦਬੀਆਂ ਕਰ ਰਿਹਾ ਹੈ, ਗਾਲਾਂ ਤੱਕ ਕੱਢ ਰਿਹਾ ਹੈ, ਸ਼ਬਦ ਮੰਦੇ ਬੋਲ ਰਿਹਾ ਹੈ।
ਬਣਾਇਆ ਗਿਆ ਦੋ ਹਜ਼ਾਰ
ਸਰ, ਉਹ ਤੇ ਘਰ ਵੀ ਬੋਲਦਾ ਹੈ, ਉਹ ਅਹ, ਭਗਵਾਨ ਵਿਸ਼ਨੂੰ ਨੂੰ, ਭਗਵਾਨ ਅਹ, ਉਹਨਾਂ ਨੂੰ, ਸ਼ਿਵ ਜੀ ਨੂੰ, ਮੈਂ ਉਹਨਾਂ ਦਾ ਬੋਦਾ ਫੜ ਕੇ ਇਹ ਕਰਾਂਗਾ ਮੈਂ
ਮੈਮ, ਇੱਕ ਦੀ
ਸ਼ਨੀਵਾਰ ਨੂੰ ਕੰਨ ਮਰੋੜ।
ਸਾਰਿਆਂ ਨੂੰ। ਹਾਂਜੀ, ਤੇ ਅਬ ਮੈਂ ਕਹਿੰਦੀ ਹਾਂ ਮਗਰੋਂ, ਹਾਏ ਭਗਵਾਨ ਜੀ, ਮਾਫ ਕਰਨਾ ਇਹਨੂੰ, ਮਾਂ ਵਾ ਨਾ ਇੱਕ ਮਾਂ।
ਮਾਤਾ ਜੀ, ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ ਦੋ ਹਜ਼ਾਰ ਦਾ, ਉਹਦੀ ਜਾਣਕਾਰੀ ਹੈਗੀ ਤੁਹਾਨੂੰ?
ਮੈਨੂੰ ਨਹੀਂ ਪਤਾ।
ਮਾਤਾ ਜੀ, ਤੁਹਾਨੂੰ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀਡੀਓ ਸਾਹਮਣੇ ਆਉਂਦੀਆਂ, ਮਨ ਨੂੰ ਕਿੰਨਾ ਕੁ ਦੁੱਖ ਹੁੰਦਾ?
ਮੈਨੂੰ ਪਤਾ ਕੀ ਹੈ, ਮੈਂ ਮੈਂ ਹਾਂਜੀ, ਮੈਂ ਬਹੁਤ ਮੈਂ ਐਸੇ ਕਰਕੇ ਇਹਨੇ ਮਤਲਬ ਕੀ ਕਰਦੀ ਰਹੀ ਕਿ ਵੀ ਚੱਲ ਆ ਬੱਚਾ ਮੈਨੂੰ ਚਾਰ ਸਾਲ ਸੁੱਖ ਨਾਲ ਸੁੱਖ ਸੁੱਖ ਕੇ ਲਿੱਤਾ ਸੀ, ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਉਹਨੂੰ ਲੈਣ ਵਾਸਤੇ।
ਹੈ ਤੇ ਤੁਹਾਡਾ ਚਲੋ ਪੁੱਤਰ ਹੀ ਆ ਉਹ, ਜਿੱਦਾਂ ਮਰਜ਼ੀ।
ਮੈਂ ਕਿਹਾ ਪਰ
ਬੰਦ ਕਰੋ।
ਅੱਛਾ ਅੱਛਾ ਮਾਤਾ ਜੀ, ਤੁਸੀਂ ਦਿਲ ਛੋਟਾ ਨਾ ਕਰੋ।
ਪਾਣੀ
ਮਾਤਾ ਜੀ, ਪਾਣੀ ਦੇ।
ਉਹ ਪਾਣੀ ਦੇ।